ਸੱਜਣਾ ਨੇ ਫੁੱਲ ਮਾਰਿਆ ਮੇਰੀ ਰੂਹ ਅੰਮ੍ਰਾਂ ਚੋਂ ਰੋਈ ਲੋਕਾਂ ਦੇ ਪੱਥਰਾਂ ਦੀ ਸਾਨੂੰ ਪੀੜ ਦਿੱਤਾ ਨਾ ਹੋਈ ਜਿਹੜਾ ਭੁੰਦਰ ਸਾਹਿਬ ਨੇ ਕਹਿਤਾ ਮੇਰੇ ਕੋ ਕੀ ਖਾਣਾ ਚਾਹੁੰਦੇ ਹੋ ਬਾਰ-ਬਾਰ ਇੱਕ ਬੰਦੇ ਨੇ ਜਿਹੜਾ ਕਹਿਤਾ ਕਹਿਤਾ ਜਿਹੜਾ ਮੇਰੇ ਕੋ ਕੀ ਖਾਣਾ ਦੱਸੋ ਔਰ ਜਿਸ ਢੰਗ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਲੀਲ ਕੀਤਾ ਗਿਆ ਇੱਕ ਕਦਮ ਅੱਗੇ ਆਓ ਇੱਕ ਹੋਰ ਕਦਮ ਅੱਗੇ ਆਓ ਔਰ ਇਸ ਧੰਗ ਦੇ ਨਾਲ ਲਲਕਾਰੇ ਮਾਰ-ਮਾਰ ਕੇ ਕਾਲੀ ਦਲ ਦੇ ਪ੍ਰਧਾਨ ਨੂੰ ਗੋਲੀ ਮਰਵਾਉਣ ਦਾ ਆਪਣੇ ਲਲਕਾਰਾ ਮਾਰਿਆ ਮੈਂ ਸਮਨਾ ਐਸੇ ਲੋਕ ਸੈਂਟਰ ਦੇ ਹੱਥਾਂ ਵਿੱਚ ਖੇਡਦੇ ਨੇ ਔਰ ਸ਼ਰੋਮਣੀ ਕਾਲੀ ਦਲ ਨੂੰ ਖਤਮ ਕਰਕੇ ਨਵਾਂ ਪ੍ਰਧਾਨ ਬਣਾਉਣਾ ਚਾਹੁੰਦੇ ਨੇ ਅੱਜ ਇੱਕ ਪਾਸੇ ਗੁਰੂ ਦੇ ਸੇਵਕ ਨੇ ਉਹ ਸੈਂਟਰ ਕੋਲੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਕੋ ਨਹੀਂ ਖਰੀਦਿਆ ਜਾ ਸਕਿਆ ਤੇ ਭਾਜਪਾ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਖਰੀਦਿਆ ਗਿਆ ਸਜਾ ਤੇ ਇਹੋ ਹੀ ਹੈ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਰਾਜ ਭਾਗ ਛੱਡ ਕੇ ਸੈਂਟਰ ਚੋਂ ਆਇਆ ਕਿਸਾਨਾਂ ਦੇ ਮਸਲਿਆਂ ਤੇ ਪ੍ਰਧਾਨ ਨੂੰ ਕਿਹਾ ਵੀ ਤੂੰ ਹਾਂ ਤੇ ਨਾ ਚ ਜਵਾਬ ਦੇਣਾ ਉਹ ਜਦੋਂ ਉਹ ਹੈ ਹੀ ਇੱਥੇ ਨਹੀਂ ਸੀ ਇੰਡੀਆ 'ਚ ਬਾਹਰ ਸੀ ਉਦੋਂ ਵਾਰਦਾਤ ਹੋਈ ਆਪਣੇ ਉਹ ਬਰਗਾੜੀ ਵਾਲੀ ਉਹ ਸਫਾਈ ਦੇ ਸਕਦਾ ਸੀ ਪਰ ਉਹਦਾ ਮੂੰਹ ਬੰਦ ਕਰ ਦਿੱਤਾ ਹਾਂ ਜਾਂ ਨਾ ਮੰਨ ਗਿਆ ਸਭ ਓਏ ਅੱਜ ਮੈਂ ਸਮੀਨਾਵਾਂ ਸੱਜਣੋ ਸਮਝੋ ਹਰ ਮੰਦਰ ਸਾਹਿਬ ਦਾ ਤਲਾ ਲਾਲ ਕਰ ਦਿੱਤਾ ਟੋਪਾਂ ਟੈਂਕਾਂ ਦਾ ਹਮਲਾ ਕਾਂਗਰਸ ਨੇ ਕਰਤੀ ਲੋਹੂ ਦੇ ਵਿੱਚ ਬਦਲ ਗਿਆ ਤਲਾਬ ਦਾ ਪਾਣੀ ਲੱਖਾਂ ਲੋਕ ਮਾਰੇ ਗਏ ਏਜੰਸੀਆਂ ਨੇ ਉਹਦਾ ਨਾਮ ਭੁਲਾਟਾ ਤੇ ਬਰਗਾੜੀ ਦਾ ਨਾਮ ਤੁਹਾਡੇ ਮੂੰਹ 'ਚ ਪਾਟਾ ਬਰਗਾੜੀ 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 ਕਰਕੇ ਕਿੰਨੇ ਕੀਤੀ ਦਾदू ਵਾਲਦਿਆਂ ਸਾਥੀਆਂ ਨੇ ਤੇ ਦਾदू ਵਾਲ ਹੁਣ ਕਿੱਥੇ ਆ ਬੀਜੇਪੀ ਦੀ ਬੁਖਤ ਦੇ ਵਿੱਚ ਜੇ ਲੋਕਾਂ ਨੂੰ ਸਰਕਾਰ ਬਣੇਗੀ ਲੋਕ ਨਾ ਚਾਣਗੇ ਤੇ ਫੇਰ ਦਲੀਜ਼ਾਂ ਵਿੱਚ ਬੈਠ ਕੇ ਅਰਦਾਸਾਂ ਕਰਾਂਗੇ ਚੜ੍ਹਦੀ ਕਲਾ ਵਿੱਚ ਰਵਾਂਗੇ ਸਾਨੂੰ ਕਿਸੇ ਅਹੁਦੇ ਦੀ ਲੋੜ ਕੋਈ ਨਹੀਂ ਸਾਨੂੰ ਕਿਸੇ ਪਾਵਰ ਦੀ ਲੋੜ ਕੋਈ ਨਹੀਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਹੈ ਜਿਹੜਾ ਜੇਲ੍ਹਾਂ ਵਿੱਚ ਬੈਠ ਕੇ ਲੱਖਾਂ ਲੋਕਾਂ ਨੇ ਤਪੱਸਿਆ ਕੀਤੀ ਜਿਹਦੀ ਰਹਿਮਾਈ ਥੱਲੇ ਲੱਖਾਂ ਸ਼ਹੀਦیاں ਹੋਈਆਂ ਸਾਨੂੰ ਉਸ ਅਕਾਲੀ ਦਲ ਦੇ ਨਾਲ ਖਲੋ ਕੇ ਪੈਰਾ ਦੇਣ ਦੀ ਲੋੜ ਹੈ ਸਾਨੂੰ ਦਿੱਲੀ ਵਾਲਾ ਕਾਲੀ ਦਸ ਕਿਸੇ ਤਰੀਕੇ ਪਰਵੰਤ ਨਹੀਂ ਹੋਣਾ ਚਾਹੀਦਾ ਆ ਈਡੀ ਜਿਹੜੀ ਆ ਬਹੁਤ ਵੱਡੀ ਛੱਡੀ ਹੋਈ ਹੈ ਇਹਨਾਂ ਨੇ ਇਹ ਜਿੰਨੂੰ ਮਰਜੀ ਜੋ ਮਰਜੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਹੈ ਇਸੇ ਤਰ੍ਹਾਂ 10 20 30 ਬੰਦੇ ਜਿਹੜੇ ਹੈ ਨੇ ਢਡੋਂ ਉਧਰ ਹੈ ਨਹੀਂਗੇ ਪਰ ਈਡੀ ਨੇ ਚਾਲੂ ਕਰ ਲਏ ਨੇ ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਸਾਡੇ ਵਿੱਚ ਬੜਬੜ ਵੱਡਿਆਂ ਉਹਦਿਆਂ ਤੇ ਬੈਠੇ ਹੋਏ ਸੀ ਮਿਸਾਲ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਵਾਰੀ ਜਿਹੜਾ ਬਣ ਜਾਂਦਾ ਵਾ ਜਿਸ ਪਾਰਟੀ ਨੇ ਨੂੰ ਬਣਾਇਆ ਹੋਵੇ ਉਹਦੇ ਬੱਚੇ ਵੀ ਆਪਣੇ ਖੂਨ ਪਸੀਨਾ ਵਹਾ ਦੇਣ ਤਾਂ ਵੀ ਦੇਣ ਨਹੀਂ ਦੇ ਸਕਦੇ ਤੇ ਜੇ ਇਹੋ ਜਿਹੇ ਲੋਕ ਪਾਰਟੀਆਂ ਛੱਡਦੇ ਨੇ ਜਾਂ ਔਖੇ ਵੇਲੇ ਮੁਸੀਬਤ ਵੇਲੇ ਪਾਰਟੀ ਦਾ ਸਾਥ ਨਹੀਂ ਦਿੰਦੇ ਤੇ ਫਿਰ ਮੈਂ ਸਮਝਦਾ ਅਣਖ ਤੇ ਗੈਰ ਮਰਚ ਉਹ ਇਹਨਾਂ ਦਾ ਖੁਆਬ ਮਹੋਤਲ ਵੀ ਕਰੇਗੀ ਪਾਰਟੀ ਦੇ ਵਿਸ਼ੇ ਗਰੁੱਪ ਨੇ ਖੁਆਬ ਜਿਹੜਾ ਉਹ ਵਿਆਪ ਸਸਤੀ ਜਲ ਚਾਹ। ਓ ਯਾਰ ਇੱਥੇ ਤੇ ਰਾਬੀ ਆ ਗਿਆ ਵਿੱਚ ਰਾਬੀ ਕਰ ਰਿਹਾ ਵਾ। ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ। ਕੁਝ ਨਵੇਂ ਜੰਮ ਪੈਣੇ ਨੇ। ਅਹੀਂ ਕੋਈ ਠੇਕਾ ਲਿਆ ਹੋਇਆ ਇੱਥੇ। ਅਹੀਂ ਬਹਿ ਰਹਿਣਾ ਵਾ। ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ ਉਹ ਸਾਡੀਆਂ ਥਾਮਾਂ ਲੈਣਗੇ। ਸਾਡੇ ਤੋਂ ਉੱਪਰ ਜਾਣਗੇ। ਜਿਹੜੇ ਸਿਧਾਂਤ ਤੋਂ ਡਿੱਗ ਪਏ ਸਾਤੇ ਮੁੱਕਦੇ। ਇੱਕ ਕਾਫਲਾ ਤੁਰਿਆ ਜਾ ਰਿਹਾ ਵਾ ਕੋਈ ਰਾਤ ਡਿੱਗ ਕੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਜਿਹੜਾ ਸਰੇ ਚੜ ਜਾਂਦਾ ਉਹ ਨਜ਼ਾਰੇ ਲੁੱਟ ਲਵੋ ਦੀਨ ਸਭ ਤੋਂ ਪਹਿਲਾਂ ਮੈਂ ਸ਼੍ਰੋਮ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਉਹਨਾਂ ਦੀ ਐਗਜ਼ੈਕਟਿਵ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਐਗਜ਼ੈਕਟਿਵ ਨੇ ਬੜੀ ਸੋਚ ਸਮਝ ਕੇ ਇਹ ਫੈਸਲਾ ਲਿਆ ਵਾ ਇਹਨਾਂ ਨੇ ਰੰਗ ਜੇਬ ਦੇ ਮੂੰਹ ਵਿੱਚ ਤੀਰ ਮਾਰ ਕੇ ਅਕਾਲੀ ਦਲ ਨੂੰ ਬਚਾਇਆ ਵਾ ਅਕਾਲੀ ਦਲ ਜਿਹੜੀ ਸੈਂਕੜੇ ਸਾਲ ਪੁਰਾਣੀ ਪਾਰਟੀ ਜਿਹਦੇ ਬੜੇ-ਬੜੇ ਇਤਰਾਜ ਚੜਾਏ ਨੇ ਸਮੇਂ ਸਮੇਂ ਨਾਲ ਇਸ ਅਕਾਲੀ ਦਲ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਲక్ష్ਮਣ ਸਿੰਘ ਧਾਰੋਵਾਲੀ ਨੇ ਇਨ੍ਹਾਂ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਲਿਆਉਣ ਲਈ ਆਪਣੀ ਮਹਾਨ ਕੁਰਬਾਨੀ ਦਿੱਤੀ ਆਦਮਾ ਉਸੇ ਤਰ੍ਹਾਂ ਸਮਿਨਾ ਜੈਸੇ ਸ਼ਰੋਮਣੀ ਅਕਾਲੀ ਦਲ ਦੀ ਰਵਾਇਤ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਕ ਇੱਕ ਵੋਟ ਪਾ ਕੇ ਸ਼ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੈਂਬਰ ਸਹਿਬਾਨ ਨੂੰ ਚੁਣੇ ਕਿਸੇ ਐਕਟ ਦੇ ਅਧੀਨ ਇਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਇੱਕ ਜੈਕਟ ਬਣੀ ਪ੍ਰਧਾਨ ਬਣਿਆ ਪ੍ਰਧਾਨ ਨੇ ਉਹ ਸੈਕਟ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਿਕਾਰਯੋਗ ਸੇਵਾਦਾਰ ਪ੍ਰਤੀ ਕੀਤੇ ਗ੍ਰੰਥੀ ਸਹਿਬਾਨ ਪ੍ਰਤੀ ਕੀਤੇ ਯੋਗ ਅਗਵਾਈ ਕਰਨ ਵਾਲੇ ਅਕਾਲ ਤਖਤਾਂ ਦੇ ਜਥੇਦਾਰ ਸਹਿਬਾਨ ਪੱਤੀ ਜੀ ਮੈਂ ਸਮਝ ਨਾਵਾ ਕਿ ਅੱਜ ਤੱਕ ਇਤਿਹਾਸਿਕ ਧਾਰਮਿਕ ਸਜ਼ਾ ਤਾਂ ਦਿੱਤੀ ਗਈ ਲੇਕਿਨ ਰਾਸੀ ਤੌਰ ਤੇ ਅਕਾਲੀ ਦਲ ਦੇ ਵਿੱਚ ਕੋਈ ਦਖਲਦਾਜੀ ਨਹੀਂ ਕੀਤੀ ਗਈ ਸ਼ਰੋਮਣੀ ਅਕਾਲੀ ਦਲ ਜਿਹੜਾ ਵਾ ਹਮੇਸ਼ਾ 5 ਸਾਲ 2 ਸਾਲ 3 ਸਾਲ ਦੇ ਬਾਅਦ ਪੰਜਾਬ ਦੀ ਜਨਤਾ ਦੀ ਕਚੇਰੀ ਵਿੱਚ ਜਾਂਦਾ ਉੱਥੋਂ ਫਤਵਾ ਲੈਂਦਾ ਫਿਰ ਛਲੋਨੀ ਕਮੇਟੀ ਬਣਦੀ ਏ ਫਿਰ ਐਮਐਲਏ ਬਣਦੇ ਨੇ ਫਿਰ ਸਰਕਾਰ ਬਣਦੀ ਏ ਔਰ ਲੋਕਾਂ ਦੀ ਅਗਵਾਈ ਕਰਦੀ ਏ ਦੇਸ਼ ਦੀ ਜਾਦੀ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਹਰਮਨ ਪਿਆਰੇ ਸਨ ਜਿਹੜੇ 13 ਵਾਰ ਉਹਨਾਂ ਦੇ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਐਮਐਲਏ ਬਣਾਇਆ ਪੰਜਾਬ ਦੇ ਲੋਕਾਂ ਨੇ 5 ਵਾਰ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਿਨ੍ਹਾਂ ਨੇ ਐਮਰਜੈਂਸੀ ਵਿੱਚ ਲੰਬੀ ਜੇਲ੍ਹ ਕੱਤੀ ਔਰ ਇੱਕੋ ਇੱਕ ਸ਼ਰੋਣੀ ਕਾਲੀਦਾਲ ਬਾਦ ਪਾਰਟੀ ਸੀ ਹਿੰਦੁਸਤਾਨ ਦੀਆਂ ਵੱਡੀਆਂ ਪਾਰਟੀਆਂ ਜਿਹੜੀਆਂ ਅੱਜ ਦਿੱਲੀ ਤੇ ਰਾਜ ਕਰ ਰਹੀਆਂ ਨੇ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਇੱਕ ਇਹਨਾਂ ਤੇ ਪਾਬੰਦੀ ਲਾ ਦਿੱਤੀ ਗਈ ਇਹ ਕੋਈ ਬਿਆਨ ਨਹੀਂ ਦੇ ਸਕਦੇ ਕਿਤੇ ਮੁਜਾਰਾ ਨਹੀਂ ਕਰ ਸਕਦੇ ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨੇ 19 ਮਹੀਨੇ ਲਗਾਤਾਰ ਹਿੰਦੁਸਤਾਨ ਦੇ ਵਿੱਚ ਕੱਲਾ ਸ਼ਰੋਮਣੀ ਅਕਾਲੀ ਦਲ ਹੈ ਜਿਨੇ ਲਗਾਤਾਰ ਮੋਰਚਾ ਲਾ ਕੇ ਗ੍ਰਿਫਤਾਰੀਆਂ ਕੀਤੀਆਂ ਐਮਰਜੈਂਸੀ ਤੋੜੀ ਔਰ ਜੈ ਪ੍ਰਕਾਸ਼ ਨੇ ਇੱਕ ਰੈਲੀ ਪੰਜਾਬ ਦੀ ਧਰਤੀ ਤੇ ਕੀਤੀ ਜਿਦੇ ਵਿੱਚ ਸ਼ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਸਲਾਗਾ ਕੀਤੀ ਗਈ ਤੇ ਅੱਜ ਦੇ ਜੇਲ੍ਹਾਂ ਤੋਂ ਬਾਹਰ ਆਏ ਆ ਵੇ ਸ਼ਰੋਮਣੀ ਅਕਾਲੀ ਦਲ ਦੇ ਸਦਕੇ ਆਏ ਆ। ਔਰ ਮੈਂ ਸਮਝ ਨਾ ਆ। ਅਸੀਂ ਇੱਕ ਵਾਰ ਬਹੁਜਨ ਸਮਾਜ ਪਾਰਟੀ ਦੇ ਨਾਲ ਰਲ ਕੇ ਇਲੈਕਸ਼ਨ ਪੰਜਾਬ ਵਿੱਚ ਲੜੀ। ਤੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪਾਰਲੀਮੈਂਟ ਦੇ ਮੈਂਬਰ ਜਿੱਤੇ ਉਹ ਕਾਂਗਰਸ ਵੱਲ ਚਲੇ ਗਏ। ਅਸੀਂ ਲੜੇ ਭਾਵੇਂ ਉਹਨਾਂ ਦੇ ਨਾਲ ਸੀ। ਭਾਜਪਾ ਨਾਲ ਰਲ ਕੇ ਨਹੀਂ ਸੀ ਲੜੇ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਬਾਜਪਾਈ ਦੀ ਸਰਕਾਰ ਨਹੀਂ ਸੀ ਬਣਦੀ 13 ਵੋਟਾਂ ਜੰਮੂ ਕਸ਼ਮੀਰ ਦੀਆਂ ਚਟਾਲਾ ਸਰ ਦੀਆਂ ਪੰਜਾਬ ਦੀਆਂ ਔਰ ਹੋਰ ਲਾ ਕੇ 13 ਵੋਟਾਂ ਜਿਹੜੀਆਂ ਨੇ ਉਹ ਬਾਜਪਾਈ ਦੀ ਪਾਰਟੀ ਨੂੰ ਦਿੱਤੀਆਂ ਤੇ ਬਾਜਪਾਈ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਔਰ ਮੈਂ ਅੱਜ ਵੀ ਸਮਿਨਾਵਾਂ ਕਿ ਜਿਹੜਾ ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਏ ਬਹੁਤ ਸਤਿਕਾਰ ਕਰਦਾ ਸੀ ਸਰਦਾਰ ਪ੍ਰਕਾਸ਼ ਬਾਦਲ ਦਾ ਦੁਨੀਆ ਦੇ ਲੋਕਾਂ ਨੇ ਵੇਖਿਆ ਬਾਦਲ ਸਾਹਿਬ ਦੇ ਗੋਦੀ ਹੱਥ ਲਾਉਂਦੇ ਆ ਦੁਨੀਆ ਨੇ ਦੇਖਿਆ ਉਹਦੇ ਮਰਨ ਤੇ ਦੇਸ਼ ਦਾ ਪ੍ਰਧਾਨ ਮੰਤਰੀ ਆਇਆ ਐਸਾ ਮਨੁੱਖ ਜਿਹਨੂੰ ਫਕਰੇ ਕੌਮ ਦਾ ਆਵਾਡ ਦਿੱਤਾ ਸੀ ਤੇ ਜਿਨ੍ਹਾਂ ਦੀ ਸਰਵਸ 20 20 ਸਾਲ ਦੀ ਏ ਵੇਣਾ ਕੇ ਗੱਲ ਤੋਂ ਦੁੱਖ ਆਉਂਦਾ ਰੋਣ ਆਉਂਦਾ ਵਾ ਕਿੰਨੂੰ ਦਸੀਏ ਸੱਜਣਾ ਨੇ ਫੁੱਲ ਮਾਰਿਆ ਮੇਰੀ ਰੂਹ ਅੰਮ੍ਰਾਂ ਚੋਂ ਰੋਈ ਲੋਕਾਂ ਦੇ ਪੱਥਰਾਂ ਦੀ ਸਾਨੂੰ ਪੀੜ ਦਿੱਤਾ ਨਾ ਹੋਈ ਫਕਰੇ ਕੂਮ ਵਾਪਸ ਲੈ ਲਿਆ ਔਰ ਜਿਸ ਧੰਗ ਦੇ ਨਾਲ ਸਰਦਾਰ ਸਖਬੀਰ ਸਿੰਘ ਬਾਦਲ ਨੂੰ ਜਲੀਲ ਕੀਤਾ ਗਿਆ ਇੱਕ ਕਦਮ ਅੱਗੇ ਆਓ ਇੱਕ ਹੋਰ ਕਦਮ ਅੱਗੇ ਆਓ ਔਰ ਦੇਸ ਧੰਗ ਦੇ ਨਾਲ ਲਲਕਾਰੇ ਮਾਰ-ਮਾਰ ਕੇ ਕਾਲੀ ਦਲ ਦੇ ਪ੍ਰਧਾਨ ਨੂੰ ਗੋਲੀ ਮਰਵਾਉਣ ਦਾ ਆਪਰੇ ਲਲਕਾਰਾ ਮਾਰਿਆ ਮੈਂ ਸਮਨਾ ਐਸੇ ਲੋਕ ਸੈਂਟਰ ਦੇ ਹੱਥਾਂ ਵਿੱਚ ਖੇਡਦੇ ਨੇ ਔਰ ਸ਼ਰੋਮਣੀ ਕਾਲੀ ਦਲ ਨੂੰ ਖਤਮ ਕਰਕੇ ਨਵਾਂ ਪ੍ਰਧਾਨ ਬਣਾਉਣਾ ਚਾਹੁੰਦੇ ਨੇ ਬੜੇ ਤਰਲੇ ਮਾਰੇ ਨੇ ਬੜੀਆਂ ਮੰਤਾਂ ਕੀਤੀਆਂ ਨੇ ਔਰ ਜਿਹੜੀ 5 ਮੈਂਬਰੀ ਕਮੇਟੀ ਬਣੀ ਏ ਕਿਸੇ ਨੇ ਕੋਈ ਜੇਲ ਨਹੀਂ ਕੱਟੀ ਕਿਸੇ ਨੇ ਕੋਈ ਕੁਰਬਾਨੀ ਨਹੀਂ ਕੀਤੀ ਕੋਈ ਅੱਜ ਤੱਕ ਆਪਣੇ ਕੋਈ ਨਮਾਇਦਾ ਨਹੀਂ ਬਣ ਸਕਿਆ ਜਿਨ੍ਹਾਂ ਦੀ ਕੋਈ 5 ਸਾਲ ਤੋਂ ਆਇਆ ਕੋਈ 10 ਸਾਲ ਤੋਂ ਕੈਦਣ ਵਿੱਚ ਆਇਆ ਕੋਈ 2 ਸਾਲ ਤੋਂ ਕਾਲੀ ਦਲ ਵਿੱਚ ਆਇਆ ਉਹਨਾਂ ਦੀ ਕਮੇਟੀ ਬਣਾਉਂਦੀ ਤੇ ਜਿਹੜਾ ਕਾਲੀ ਦਲ 100 ਸਾਲ ਤੋਂ ਲੜਦਾ ਆ ਰਿਹਾ ਉਹਨੂੰ ਜ਼ੀਰੋ ਕਰ ਦਿੱਤਾ ਉਹ ਮੈਂ ਆਪਣੇ ਟੱਬਰ ਨੂੰ ਕਹਿਣਾ ਚਾਹੁੰਦਾ ਜਿਹੜੇ ਅੱਜ ਵਿਰੋਧ ਵਿੱਚ ਵੀ ਬੈਠੇ ਹੋਏ ਨੇ ਔਰ ਮੈਂ ਹਿੰਦੁਸਤਾਨ ਦੀ ਸਿੱਖ ਕੌਮ ਨੂੰ ਕਹਿਣਾ ਚਾਹੁੰਦਾ ਆਓ ਕਾਲੀ ਦਲ ਨੂੰ ਬਚਾਈਏ ਕਾਲੀ ਦਲ ਨੂੰ ਮਾਰਨ ਵਾਲੇ ਰੰਗ ਜੇਬ ਦੀ ਰੂਹ ਨਾਲ ਰੰਝੁਕੇ ਨਹੀਂ ਅੱਜ ਇੱਕ ਪਾਸੇ ਗੁਰੂ ਦੇ ਸੇਵਕ ਨੇ ਉਹ ਸੈਂਟਰ ਕੋਲੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਕੋ ਨਹੀਂ ਖਰੀਦਿਆ ਜਾ ਸਕਿਆ ਤੇ ਭਾਜਪਾ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਖਰੀਦਿਆ ਗਿਆ ਸਜਾ ਤੇ ਐ ਹੋਈ ਹੈ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਰਾਜ ਭਾਗ ਛੱਡ ਕੇ ਸੰਕਰ ਤੋਂ ਆਇਆ ਕਿਸਾਨਾਂ ਦੇ ਮਸਲਿਆਂ ਤੇ ਔਰ ਮੈਂ ਸਮਝ ਨਾ ਆ ਅੱਜ ਜੇ ਕੋਈ ਨੇਕੀ ਕਰਦਾ ਤਾਂ ਲੋਕ ਕਹਿ ਜਾਂਦੇ ਨੇ ਆਪਣੇ ਬੱਚਿਆਂ ਨੂੰ ਵੀ ਆਹ ਘਰ ਨੇ ਮੇਰੇ ਨਾਲ ਨੇਕੀ ਕੀਤੀ ਸੀ ਇਹਦੇ ਵੱਲ ਖਿਆਲ ਰੱਖਿਓ ਬੀਜੇਪੀ ਵਾਲਿਓ ਅਸੀਂ ਤੁਹਾਡੇ ਮਗਰਹਾ ਦਾ ਨਾਰਾ ਮਾਰਿਆ ਅਮਰਜੈਂਸੀ ਅਹੀ ਜੇਲਾ ਕਟੀਆਂ ਤੁਹਾਨੂੰ ਕਢਾ ਕੇ ਲਿਆਂਦਾ ਅਸੀਂ ਤੁਹਾਡੀ ਸਰਕਾਰ ਬਣਾਉਣ ਵਿੱਚ ਤੁਹਾਡੇ ਤੋਂ ਬਗਹਿਰ ਲੜ ਕੇ ਤੁਹਾਨੂੰ 13 ਮੈਂਬਰ ਦਿੱਤੇ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇਤਨਾ ਸਤਕਾਰ ਕਰਦੇ ਹੋ ਤੇ ਸੁਖਬੀਰ ਤੇ ਜਿਹੜੀ ਗੋਲੀ ਚੱਲੀ ਏ ਉਹਦਾ ਕਾਹਦਾ ਪਰਚਾ ਵਾ ਕੋਈ ਪਰਚਾ ਨਹੀਂ ਤੁਹਾਨੂੰ ਪੀੜ ਨਹੀਂ ਹੋਈ ਤੁਹਾਡੇ ਨਾਲ ਅਸੀਂ ਦਰਦੀ ਨਹੀਂ ਕਾਂਲੀ ਦਲ ਨੇ ਕੀਤੀ ਅੱਜ ਪੁਰਾਣੇ ਬੀਜੇਪੀ ਦੇ ਕਾਰਕੁਨ ਪੰਜਾਬ ਦੇ ਅੰਦਰ ਉਹ ਹਮਦਰਦੀ ਰੱਖਦੇ ਨੇ ਕਾਲੀ ਦਲ ਦੇ ਨਾਲ ਜਿਨ੍ਹਾਂ ਨਾਲ ਅਸੀਂ ਵਿਚਰੇ ਆ ਜਿਨ੍ਹਾਂ ਨਾਲ ਅਸੀਂ ਐਮਰਜੈਂਸੀ ਕੱਟੀ ਏ ਜਿਨ੍ਹਾਂ ਨਾਲ ਅਸੀਂ ਧਰਨੇ ਦੇਂਦੇ ਤੇ ਮੁਜਾਰੇ ਕਰਦੇ ਸੀ ਪਰ ਨਵੇਂ-ਨਵੇਂ ਬੀਜੇਪੀ ਚ ਗਏ ਸਾਡੇ ਟੱਬਰ ਦੇ ਕੁਝ ਲੋਕ ਜਿਹੜੇ ਖਰੀਦੇ ਗਏ ਸੀ ਉਹ ਕਹਿੰਦੇ ਨੇ ਕਾਲੀ ਦਲ ਨੂੰ ਮਾਰ ਕੇ ਨਵਾਂ ਕਾਲੀ ਦਲ ਬਣਾਉਣਾ ਹੈ ਕਿਹੜਾ ਕਾਲੀਦਾਲ ਬਣਾਉਣਾ ਆਖੇ ਸੁਖਬੀਰ ਤੋਂ ਬਗੈਰ ਭਾਵੇਂ ABC ਕੋਈ ਬਣ ਜਾਵੇ ਸੁਖਬੀਰ ਨੂੰ ਨੀਗਾ ਮੰਨਣਾ ਕਿੰਦੇ ਵੱਡੇ ਦੁੱਖ ਦੀ ਗੱਲ ਆ ਉਹ ਜਿੰਨ ਜਿਹਦੇ ਨਾਲ ਆਹ ਯਾਰੀ ਪਾਈ ਉਹਨਾਂ ਨੇ ਦਿੱਲੀ ਦੀ ਸ਼ਰੋਨੀ ਕਮੇਟੀ ਵੀ ਸਾਡੇ ਕੋਲ ਖੋਲੀ ਉਹਨਾਂ ਨੇ ਸਾਡੀ ਹਜੂਰ ਸਾਹਿਬ ਦੀ ਸ਼ਰੋਨੀ ਕਮੇਟੀ ਵੀ ਖੋਲੀ ਓਏ ਉਹਨਾਂ ਸਾਡੀ ਪਟਨਾ ਸਾਹਿਬ ਦੀ ਸ਼ਰੋਨੀ ਕਮੇਟੀ ਵੀ ਖੋਲੀ ਤੇ ਉਹਨਾਂ ਸਾਡੀ ਹਰਿਆਣੇ ਦੀ ਸ਼ਰੋਨੀ ਕਮੇਟੀ ਵੀ ਖੋਲੀ ਅੱਜ ਉਹ ਚਾਹੁੰਦੇ ਨੇ ਏਜੰਸੀਆਂ ਵਾਲੇ ਵੀ ਇੱਥੇ ਸ਼ਰੋਮੀ ਕਾਲੀ ਦਲ ਦਾ ਪ੍ਰਧਾਨ ਜਿਹੜਾ ਏਜੰਸੀਆਂ ਦਾ ਬਣੇ ਉਹ ਚਾਹੁੰਦੇ ਨੇ ਇੱਥੇ ਸ਼ਰੋਮੀ ਕਾਲੀ ਦਲ ਦਾ ਪ੍ਰਧਾਨ ਏਜੰਸੀਆਂ ਦਾ ਬਣੇ ਕਾਲ ਤੱਕ ਦਾ ਜਿੱਥੇਦਰ ਵੀ ਸਾਡੀ ਮਰਜ਼ੀ ਦਾ ਹੋਵੇ ਜਿਵੇਂ ਦਿੱਲੀ ਤੇ ਕਬਜ਼ਾ ਕਰਨਾ ਚਾਹੁੰਦਾ ਕੀਤਾ ਵਾ ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਓਏ ਆਪਣੇ ਟੱਬਰ ਵਾਲਿਓ ਅੰਦਰ છાਤੀ ਮਾਰੋ ਆਪਾ ਆਪਣੇ ਪੈਰਾਂ ਤੇ ਘਵਾੜੇ ਤੇ ਨਹੀਂ ਮਾਰ ਰਹੇ ਜੇ ਮਾਰ ਰਹੇ ਆ ਤੇ ਸਾਨੂੰ ਬਚਨ ਦੀ ਲੋੜ ਆ ਅੱਜ ਵੇਖੋ ਪ੍ਰਧਾਨ ਨੂੰ ਆਖਾ ਤੂੰ ਤਸਤੀਫਾ ਦੇ ਦੇ ਦੇਪਤਾ ਪ੍ਰਧਾਨ ਨੂੰ ਕਿਹਾ ਤੇ ਤੂੰ ਹਾਂ ਤੇ ਨਾ ਚ ਜਵਾਬ ਦੇਣਾ ਉਹ ਜਦੋਂ ਉਹ ਹੈ ਇੱਥੇ ਨਹੀਂ ਸੀ ਇੰਡੀਆ ਚ ਬਾਹਰ ਸੀ ਉਦੋਂ ਵਾਰਦਤ ਹੋਈ ਆਪਣੇ ਉਹ ਬਰਗਾੜੀ ਵਾਲੀ ਉਹ ਸਫਾਈ ਦੇ ਸਕਦਾ ਸੀ ਉਹਦਾ ਮੂੰਹ ਬੰਦ ਕਰ ਦਿੱਤਾ ਹਾਂ ਜਾਂ ਨਾ ਮੰਨ ਗਿਆ ਸਭ ਓਏ ਅੱਜ ਮੈਂ ਸਮੀਨਾਵਾਂ ਸੱਜਣੋ ਸਮਝੋ ਹਰ ਮੰਦਰ ਸਾਹਿਬ ਦਾ ਤਲਾ ਲਾਲ ਕਰ ਦਿੱਤਾ توپਾਂ ਟੈਂਕਾਂ ਦਾ ਹਮਲਾ ਕਾਂਗਰਸ ਨੇ ਕਰਕੇ ਲਊ ਦੇ ਵਿੱਚ ਬਦਲ ਗਿਆ ਤਲਾ ਦਾ ਪਾਣੀ ਲੱਖਾਂ ਲੋਕ ਮਾਰੇ ਗਏ ਏਜੰਸੀਆਂ ਨੇ ਉਹਦਾ ਨਾਮ ਭੁਲਾਤਾ ਤੇ ਬਰਗਾੜੀ ਦਾ ਨਾਮ ਤੁਹਾਡੇ ਮੂੰਹ 'ਚ ਪਾਤਾ ਬਰਗਾੜੀ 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 ਕਰਕੇ ਕਿੰਨੇ ਕੀਤੀ ਦਾदू ਵਾਲਦਿਆਂ ਸਾਥੀਆਂ ਨੇ ਤੇ ਦਾदू ਵਾਲ ਹੁਣ ਕਿੱਥੇ ਆ ਬੀਜੇਪੀ ਦੀ ਬੁੱਕਲ ਦੇ ਵਿੱਚ ਮੰਗੀਆਂ ਕੀ ਪਾਲ ਸੀ ਬਿੱਲੀ ਥਾਲੇ ਤੋਂ ਬਾਹਰ ਆ ਗਈ ਮੈਂ ਇਸ ਵੇਲੇ ਇੱਕ ਗੱਲ ਕਹਿਣੀ ਚਾਹੁੰਨਾ ਈਮਾਨਦਾਰ ਭਾਰਤੀ ਜਨਤਾ ਪਾਰਟੀ ਦੇ ਵਰਕਰੋ ਤੁਹਾਡੇ ਨਾਲ ਹਨੇਕੀਆਂ ਕੀਤੀਆਂ ਸਾਡੇ ਮਰਨ ਦੀ ਤੁਹਾਨੂੰ ਪੀੜ ਹੋਣੀ ਚਾਹੀਦੀ ਜੇ ਅਣਖ ਹੈ ਤੇ ਨਹੀਂ ਤੇ ਅਸੀਂ ਗੁਰੂ ਹਰਗੋਬਿੰਦ ਪਾਸ਼ਾ ਦੇ ਤਖਤ ਤਖਤ ਕੋਲੋਂ ਤਾਕਤ ਲਵਾਂਗੇ ਲੜਾਈ ਲੜਾਂਗੇ ਜੇ ਲੋਕ ਚਾਉਣਗੇ ਸਰਕਾਰ ਬਣੇਗੀ ਲੋਕ ਨਾ ਚਾਉਣਗੇ ਤੇ ਫੇਰ ਦਲੀਜ਼ਾਂ ਵਿੱਚ ਬੈਠ ਕੇ ਅਰਦਾਸਾਂ ਕਰਾਂਗੇ ਚੜ੍ਹਦੀ ਕਲਾ ਵਿੱਚ ਰਾਵਾਂਗੇ ਸਾਨੂੰ ਕਿਸੇ ਅਹੁਦੇ ਦੀ ਲੋੜ ਕੋਈ ਨਹੀਂ ਸਾਨੂੰ ਕਿਸੇ ਪਾਵਰ ਦੀ ਲੋੜ ਕੋਈ ਨਹੀਂ ਸਾਨੂੰ ਸ਼ਰੋਮੀ ਅਕਾਲੀ ਦਲ ਦੀ ਲੋੜ ਆ ਜਿਹੜਾ ਜੇਲਾਂ ਵਿੱਚ ਬੈਠ ਕੇ ਲੱਖਾਂ ਲੋਕਾਂ ਨੇ ਤਪੱਸਿਆ ਕੀਤੀ ਜਿਹਦੀ ਰਹਿਮਾਈ ਥੱਲੇ ਲੱਖਾਂ ਸ਼ਹੀਦیاں ਹੋਈਆਂ ਸਾਨੂੰ ਉਸ ਅਕਾਲੀ ਦਲ ਦੇ ਨਾਲ ਖਲੋ ਕੇ ਪੈਰਾ ਦੇਣ ਦੀ ਲੋੜ ਆ ਸਾਨੂੰ ਦਿੱਲੀ ਵਾਲਾ ਕਾਲੀ ਦਾ ਕਿਸੇ ਕੀਮਤ ਤੇ ਪਰਵਾਨਤ ਨਹੀਂ ਹੋਣਾ ਚਾਹੀਦਾ। ਮੀਸ਼ਾ ਸਾਹਿਬ ਦੇ ਪ੍ਰੈਸ ਨੋਟ ਬਾਰੇ ਕੀ ਕਹਿਣਾ ਤਾਂ ਜਿਹੜਾ ਨਾ ਜਾਰੀ ਕੀਤਾ ਕੱਲ ਨੂੰ। ਮੈਂ ਇਹ ਸਮਝ ਨਾ ਵਾਂ। ਆ ਈਡੀ ਜੜੀਆ ਬਹੁਤ ਵੱਡੀ ਛੱਡੀ ਹੋਈ ਏ ਇਹਨਾਂ ਨੇ। ਇਹ ਜਿੰਨੂੰ ਮਰਜੀ, ਜੋ ਮਰਜੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਏ। ਇਸੇ ਤਰ੍ਹਾਂ 10, 20, 30 ਬੰਦੇ ਜਿਹੜੇ ਹੈ ਨੇ ਢੱਡੋਂ ਉਧਰ ਹੈ ਨਹੀਂਗੇ। ਪਰ ਈਡੀ ਨੇ ਚਾਲੂ ਕਰ ਲੈ। ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਸਾਡੇ ਵਿੱਚ ਬੜਬੜ ਵੱਡਿਆਂ ਉਹਦੀਆਂ ਤੇ ਬੈਠੇ ਹੋਏ ਸੀ। ਮਿਸਾਲ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਵਾਰੀ ਜਿਹੜਾ ਬਣ ਜਾਂਦਾ ਵਾ ਜਿਸ ਪਾਰਟੀ ਨੇ ਨੂੰ ਬਣਾਇਆ ਹੋਵੇ ਉਹਦੇ ਬੱਚੇ ਵੀ ਆਪਣੇ ਖੂਨ ਪਸੀਨਾ ਵਹਾ ਦੇਣ ਤਾਂ ਵੀ ਦੇਣ ਨਹੀਂ ਦੇ ਸਕਦੇ ਤੇ ਜੇ ਇਹੋ ਜਿਹੇ ਲੋਕ ਪਾਰਟੀਆਂ ਛੱਡਦੇ ਨੇ ਜਾਂ ਔਖੇ ਵੇਲੇ ਮੁਸੀਬਤ ਵੇਲੇ ਪਾਰਟੀ ਦਾ ਸਾਥ ਨਹੀਂ ਦਿੰਦੇ ਤੇ ਫਿਰ ਮੈਂ ਸਮਝਣਾ ਅੰਖ ਤੇ ਗੈਰਤ ਮਰ ਚੁੱਕੀ ਜਿਹੜੇ ਅਣਖ ਵਾਲੇ ਲੋਕ ਨੇ ਮੈਂ ਉਹਨਾਂ ਨੂੰ ਵਕਾਰਨਾ ਚਾਹੁੰਨਾ ਮੁਸੀਬਤਾਂ ਸਦਾ ਨਹੀਂ ਰਹਿਆਂ ਦੇਣ ਆਉਂਦਾ ਵਾ ਕੜਕ ਦੀ ਧੁੱਪੇ ਨਹੀਂ ਬੈਠਾ ਜਾਂਦਾ ਲੇਕਿਨ ਉਹਦੀ ਜਵਾਨੀ ਮੁੱਕ ਜਾਂਦੀ ਏ ਸ਼ਾਮ ਨੂੰ ਠੰਡ ਹੋ ਜਾਂਦੀ ਏ ਹਨੇਰੀ ਰਾਤ ਵਿੱਚ ਕਦਮ ਨਹੀਂ ਪੁੱਟਿਆ ਜਾਂਦਾ ਡਰ ਆਉਂਦਾ ਪਰ ਕੁਝ ਸਮੇਂ ਬਾਅਦ ਹਨੇਰੀ ਰਾਤ ਦੀ ਉਮਰ ਮੁੱਕ ਜਾਂਦੀ ਏ ਦੈਨ ਚੜਿਆ ਆਉਂਦਾ ਵਾ ਮੁਸੀਬਤ ਦੀ ਉਮਰ ਆ ਫਸਦਾਨੀ ਰਹਿਣੀ ਇਹਦੀ ਉਮਰ ਮੁੱਕ ਜਾਣੀ ਏ ਜਿਹੜੇ ਸਾਡੇ ਨਾਲ ਖਲੋਣਗੇ ਕਾਲੀ ਦਾਲ ਵਿੱਚ ਉਹਨਾਂ ਦਾ ਸਿਰ ਉੱਚਾ ਹੋਵੇਗਾ ਉਹ ਦਸਾਂ ਨੇ ਕਿਹਾ ਜੀ ਨਾ ਮੂਸੀਆਂ ਨੇ ਪਿੱਛੇ ਖੜਾ ਮਾਰ ਕੇ ਜਲ ਦੁੱਤ ਦੇਖੀ ਰੱਖੇ ਜਿਹੜਾ ਤੁੰਡਰ ਸਾਹਿਬ ਨੇ ਕਹਿ ਤਾ ਮੇਰੇ ਕੋ ਕੀ ਖੋਣਾ ਚਾਹੁੰਦੇ ਹੋ ਬਾਰ ਬਾਰ ਇੱਕ ਬੰਦੇ ਨੇ ਜਿਹੜਾ ਕਹਿ ਤਾ ਕਹਿ ਤਾ ਜਿਹੜਾ ਮੇਰੇ ਕੋਈ ਖਾਣਾ ਦੱਸੋ ਉਹ ਇਹਨਾਂ ਦੇ ਖਿਲਾਫ ਮੈਂ ਹੁਣ ਕਾਰਵਾਈ ਕਰੇਗੀ ਪਾਰਟੀ ਨਦੀਸ਼ਾ ਦੇ ਰੂਪ ਦੇ ਖਿਲਾਫ ਜਿਹੜਾ ਉਹ ਵਿਆਪ ਪ੍ਰਸਤੁਤੀ ਆਈ ਡੱਕ। ਓ ਯਾਰ ਇੱਥੇ ਤੇ ਰਾਬੀ ਆ ਗਿਆ ਵਿੱਚ ਰਾਬੀ ਕਰ ਰਿਹਾ ਵਾ। ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ। ਕੁਝ ਨਵੇਂ ਜੰਪ ਪਾਣੇ ਨੇ। ਅਹੀਂ ਕੋਈ ਠੇਕਾ ਲਿਆ ਹੋਇਆ ਇੱਥੇ। ਅਹੀਂ ਬਹਿ ਰਹਿਣਾ ਵਾ। ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ ਉਹ ਸਾਡੀਆਂ ਥਾਮਾਂ ਲੈਣਗੇ। ਸਾਡੇ ਤੋਂ ਉੱਪਰ ਜਾਣਗੇ। ਜਿਹੜੇ ਸਿਧਾਂਤ ਤੋਂ ਡਿੱਗ ਪਏ ਆਪੇ ਮੁੱਕਲੇ। ਇੱਕ ਕਾਫਲਾ ਤੁਰਿਆ ਜਾ ਰਿਹਾ ਵਾ ਕੋਈ ਰਾਹ ਤੇ ਡਿੱਗ ਕੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਜਿਹੜਾ ਸਨੇ ਚੜ ਜਾਂਦਾ ਉਹ ਨਜ਼ਾਰੇ ਲੁੱਟਦਾ ਲੋਧੀ ਨਗਰੋਣਾ ਕਿਹਾ ਵੀ ਇਹ ਗਲਤ ਫ਼ਿਆਸਲਾ ਸੀ ਕਾਲ ਦੇਖਦੇ ਜਿਹੜੇ ਬੰਦੇ ਬਦਲੇ ਇਸ ਕਰਕੇ ਅਸੀਂ ਪਾਪ ਰੋਜ਼ ਦਿੱਤਾ ਹੈ ਪਾਪੀਆਂ ਰੋਜ਼ ਹਰ ਬੰਦੇ ਦੀ ਆਪੋ ਆਪਣੀ ਸੋਚ ਹੈ ਹਰ ਬੰਦੇ ਦੀ ਆਪੋ ਆਪਣੀ ਸੋਚ ਆ ਉਹ ਆਪਣੇ ਨਜ਼ਰੀਏ ਨਾਲ ਸੋਚਦਾ ਮੈਂ ਸਮਝਣਾ ਜਿਸ ਅਕਾਲੀ ਦਲ ਨੇ ਸ਼੍ਰੋਮਿਕ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ ਜਿਤਾਇਆ ਅੱਜ ਉਹ ਸ਼ੁਰੂਮੀ ਕਮੇਟੀ ਦੀ ਅਗਜੈਕਟਿਵ ਨੇ ਫੈਸਲਾ ਲਿਆ ਪੰਜਾਬ ਦੀ ਲੋਕਾਂ ਦੀ رائے ਨਾਲ ਬਣੀ ਉਹ ਸ਼ੁਰੂਮੀ ਕਮੇਟੀ ਨੇ ਅਸੀਂ ਉਹਦੇ ਫੈਸਲਿਆਂ ਨੂੰ ਰੱਦ ਨਹੀਂ ਕਰ ਸਕਦੇ ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾ ਉਸ ਅਗਜੈਕਟਿਵ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ ਉਹ ਜਿੱਥੇ ਕਦਮ ਰੱਖਦੇ ਨੇ ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾ ਕਿ ਉਹਨਾਂ ਨੇ ਕਾਲੀ ਦਲ ਜਿਹੜਾ ਅਰੰਗਜੇਬ ਦੀ ਜੇਬ ਤੋਂ ਮੂੰਹ ਚੋਂ ਕੱਢ ਕੇ ਤੇ ਕਾਲੀ ਦਲ ਨੂੰ ਬਚਾਇਆ